ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮੂਕ ਊਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ ਆਪ ਲੇਹੁ ਤੁਮ ਕਥਾ ਸੁਧਾਰੀ। ਡੰਡਉਤ ਬੰਧਨ ਅਨਕ ਵਾਰ ਸਰਬ ਕਲਾ ਸਮਰੱਥ ਡੋਲਣ ਤੇ ਰੱਖ ਹੋ ਪ੍ਰਭੂ ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਜੋ ਕਈ ਦਿਨਾਂ ਤੋਂ ਲੈ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੱਲੋਂ ਨੰਦੇੜ ਵਿਖੇ ਕੀਤੇ ਬਵੰਜਾ ਵਚਨਾਂ ਨੂੰ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸੰਤ ਗਿਆਨੀ ਭਗਵਾਨ ਸਿੰਘ ਜੀ ਭਿੰਡਰਾਂ ਵਾਲੇ, ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਟੱਲੇਵਾਲ, ਗੁਰਦੁਆਰਾ ਨਿਰਮਲ ਬੁੰਗਾ, ਗੁਰਮਤਿ ਵਿਦਿਆਲਾ ਜਥਾ ਭਿੰਡਰਾਂ, ਪਿੰਡ ਭਿੰਡਰਾਂ ਸੰਗਰੂਰ ਵਾਲੇ, ਉਹਨਾਂ ਵੱਲੋਂ ਬਹੁਤ ਹੀ ਮਿਹਨਤ ਕਰਦਿਆਂ ਹੋਇਆਂ ਇਹਨਾਂ ਬਵੰਜਾ ਵਚਨਾਂ ਨੂੰ ਬਾਵਨ ਉਪਦੇਸ਼ ਗ੍ਰੰਥ ਦਾ ਰੂਪ ਦਿੱਤਾ ਹੈ, ਜੋ ਬਹੁਤ ਹੀ ਵਧੀਆ ਤਰੀਕੇ ਨਾਲ ਛੰਦਾਬੰਦੀ ਦੇ ਵਿੱਚ ਲੈ ਕਰਕੇ ਗਿਆਨੀ ਜਨਾਂ ਵਾਸਤੇ, ਦਾਸਰਿਆਂ ਵਾਸਤੇ ਬਹੁਤ ਉਦਮ ਕੀਤਾ ਹੈ। ਉਸ ਉਦਮ ਨੂੰ ਆਪ ਆਪ ਸੰਗਤਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਸੋ ਆਪ ਸੰਗਤਾਂ ਨੇ ਛੇ ਛੇਵੇਂ ਵਚਨ ਤੇ ਇੱਕ ਛੇਵੇਂ ਹੁਕਮਾਂ ਤੇ ਇੱਕ ਸ਼ਰਵਣ ਕੀਤਾ, ਉਹ ਅੱਜ ਆਪਾਂ ਅੱਗੇ ਆਪਾਂ ਸ਼ਰਵਣ ਕਰਦੇ ਹਾਂ ਜੀ। ਸਪਤਮੋ ਬਚਨ, ਸੱਤਵਾਂ ਜਿਹੜਾ ਵਚਨ ਹੈ, ਸੱਤਵਾਂ ਵਚਨ ਹੈ ਗੁਰਸਿੱਖਾਂ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਕੀਤਾ ਪੰਜ ਕਕਾਰਾਂ ਦੀ ਰਹਿਤ ਦ੍ਰਿੜ ਰੱਖਣੀ। ਤੇ ਮਹਾਂਪੁਰਸ਼ਾਂ ਨੂੰ ਮਹਾਂਪੁਰਸ਼ਾਂ ਨੇ ਇਸ ਨੂੰ ਛੰਦਾਬੰਦੀ ਦੇ ਵਿੱਚ ਅੰਕਿਤ ਕੀਤਾ। ਦੋਹਰਾ। ਪੰਚ ਕਕਾਰ ਕੀ ਰਹਿਤ ਕੋ ਤਨ ਤੇ ਕਬਹੂ ਨਾ ਤਿਆਗ, ਕੰਘਾ ਕੜਾ ਕਿਰਪਾਨ ਕਛ ਕੇਸ ਮੋਹਰ ਵੱਡ ਭਾਗ।
ਮਹਾਂਪੁਰਸ਼ ਅਰਥ ਕਰਦੇ ਹਨ ਕਿ ਕਕਾਰ, ਕੱਕੇ ਅੱਖਰ ਤੋਂ ਸ਼ੁਰੂ ਹੋਣ ਵਾਲੀਆਂ ਪੰਜ ਚੀਜ਼ਾਂ ਜਿਹੜੀਆਂ ਗੁਰਸਿੱਖੀ ਦੀ ਮਰਜ਼ਾਦਾ ਦੇ ਵਿੱਚ ਅਹਿਮ ਰੱਖਦੀਆਂ ਹਨ, ਰਹਿਤ ਮਰਜ਼ਾਦਾ ਕੋ ਤਨ ਸਰੀਰ ਨਾਲੋਂ ਕਬਹੂ ਨਾ ਤਿਆਗ, ਭਾਵ ਇਹਨਾਂ ਨੂੰ ਦੂਰ ਨਾ ਕਰਨਾ, ਕੇਸਾਂ ਨੂੰ, ਨਾ ਕੰਘੇ ਨੂੰ, ਨਾ ਕੜੇ ਨੂੰ, ਨਾ ਕਛਹਿਰੇ ਨੂੰ। ਤਾਂ ਇਹਨਾਂ ਦੇ ਜਿਹੜੇ ਵੱਡੇ ਭਾਗਾਂ ਵਾਲੇ ਸਿੰਘ ਕੰਘਾ, ਕੜਾ, ਕਿਰਪਾਨ, ਕਛ, ਕਛਹਿਰਾ ਤੇ ਕੇਸ ਜੋ ਗੁਰੂ ਦੀ ਸਿੱਖੀ ਧਾਰਨ ਨੂੰ ਬਾਝ ਮੋਹਰ ਨਿਸ਼ਾਨੀ ਹੈ, ਇਸ ਨੂੰ ਦੂਰ ਨਹੀਂ ਕਰਦੇ। ਫਰਮਾਨ ਦਿੱਤੇ ਹਨ, ਨਿਸ਼ਾਨੇ ਸਿੱਖੀ ਈ ਪੰਜ ਹਰਫ ਕਾਫ, ਹਰਗਿਜ਼ ਨਾ ਬਾਸ਼ਦ ਈ ਪੰਜ ਮੁਆਫ। ਕੜਾ ਕਾਰ ਦੋ ਕਛ ਕੰਘੇ ਬਿਦਾ, ਬਿਲਾ ਕੇਸ ਹੇਚ ਅਸਤੰ ਜੁਮਲਹ ਨਿਸ਼ਾ। ਹਰਫ ਹਕਾਇਤ ਅਸਤੀ ਪੰਜ ਕਾਫ, ਬਿਦਾ ਨੰਦ ਬਾਵਰ ਨਾ ਗੋਇਮ ਖਿਲਾਫ। ਹੁੱਕਾ ਹਜਾਮਤ ਹਲਾਲੋ ਹਰਾਮ, ਬਾਰਿਸ਼ੇ ਹਿਨਾ ਕਰਦ ਰੂ ਸਿਆਹ ਫਾਮ। ਕਛ ਕੇਸ ਕਿਰਪਾਨ ਪ੍ਰਿ ਕੰਘਾ ਕੜਾ ਸਦੀਵ, ਜੋ ਧਾਰਤ ਟਾਰਤ ਨਹੀਂ ਸੋਈ ਖਾਲਸਾ ਦਈਵ। ਖਾਲਸਾ ਪੰਚਾਇਕ ਬਾਬਾ ਸੁਮੇਰ ਸਿੰਘ ਵੱਲੋਂ ਲਿਖਿਆ ਇਹ ਪ੍ਰਮਾਣ ਦੋਹਰਾ ਮਹਾਂਪੁਰਸ਼ਾਂ ਨੇ ਦਿੱਤਾ ਹੈ। ਇਸ ਆਪ ਜੀ ਨੇ ਸਤਵਾਂ ਵਚਨ, ਸਪਤਮਾ ਵਚਨ ਸ਼ਰਵਣ ਕੀਤਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।